ਲਓ ਕੇਦਰੀਵਾਲ ਸਾਹਿਬ ਮੂੰਹ ਮਿੱਠਾ ਕਰ ਲੋ ਗਾਜਰਪਾ ਦੀ ਟਿੱਕੀ ਆ ਮੂੰਹ ਮਿੱਠਾ ਕਰੋ ਕੇਦਰੀਵਾਲ ਸਾਹਿਬ ਖਾਓ ਗਾਜਰਪਾ ਖਾਓ ਤੁਹਾਡਾ ਹੰਕਾਰ ਟੁੱਟ ਚੁੱਕਿਆ ਕੇਦਰੀਵਾਲ ਸਾਹਿਬ ਆ ਖਾਓ ਗਾਜਰਪਾ ਦੀ ਟਿੱਕੀ ਤੇ ਆ ਸਾਡੇ ਮਾਨ ਸਾਹਿਬ ਤੁਸੀਂ ਵੀ ਖਾਓ ਓ ਖਾ ਲੋ ਕੋਈ ਨਹੀਂ ਹਾਰ ਜੇ ਤੁੰਦੀ ਰਹਿੰਦੀ ਐ ਖਾ ਲੋ ਖਾਓ ਕੇਦਰੀਵਾਲ ਦੀਏ ਬੋਕਰੇ ਖਾਲਾ ਵਾਦਿਆਂ ਤੋਂ ਮੁੱਕਰੀ ਇਰਾਦਿਆਂ ਤੋਂ ਮੁੱਕਰੀ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ ਪੰਜਾਬ ਦੇ ਲੋਕਾਂ ਦੀਆਂ ਨਿੰਦਰਾ ਉਡਾਉਣ ਵਾਲੀ ਇਹ ਨਹੀਂ ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ ਖਾ ਲੋ ਆ ਖਾਲਾ ਕੇਜਰੀਵਾਲ ਦੇ ਬੋਕਰੇ ਮਿੱਠਾ ਖਾ ਲਾ ਲੋ ਕੇਜਰੀਵਾਲ ਸਾਹਿਬ ਮੂੰਹ ਮਿੱਠਾ ਕਰ ਲੋ ਗਾਜਰਪਾ ਦੀ ਟਿੱਕੀ ਆ ਮੂੰਹ ਮਿੱਠਾ ਕਰੋ ਕੇਜਰੀਵਾਲ ਸਾਹਿਬ ਖਾਓ ਗਾਜਰਪਾ ਖਾਓ ਤੁਹਾਡਾ ਹੰਕਾਰ ਟੁੱਟ ਚੁੱਕਿਆ ਕੇਦਰੀਵਾਲ ਸਾਹਿਬ ਆ ਖਾਓ ਗਾਜਰਪਾ ਦੀ ਟਿੱਕੀ ਤੇ ਆ ਸਾਡੇ ਮਾਨ ਸਾਹਿਬ ਤੁਸੀਂ ਵੀ ਖਾਓ ਗਾਜਰਪਾ ਦੀ ਟਿੱਕੀ ਖਾਓ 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 ਇੰਨੀ ਹਾਰ ਭੈੜੀ ਨਹੀਂ ਹੋਣੀ ਕਿਸੇ ਦੀ ਜਿੰਨਾ ਤੁਹਾਡਾ ਵਿਸ਼ਵਾਸ ਟੁੱਟਿਆ ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ ਕਮ ਸੇ ਕ ਮਿੱਠਾ ਤਾਂ ਖਵਾ ਸਕਦੇ ਆ ਖਾਓ ਇਹ ਗਾਜਰਪਾ ਦੀ ਟਿੱਕੀ ਖਾਓ ਤੁਹਾਨੂੰ ਕਿੱਥੇ ਚੰਗੀ ਲੱਗਣੀ ਹੈ ਗਾਜਰਪਾ ਦੀ ਟਿੱਕੀ ਤੁਹਾਨੂੰ ਤਾਂ ਜੱਥ ਨੇ ਨੀਂਦ ਨਹੀਂ ਆਉਣੀ ਤੁਹਾਨੂੰ ਤਾਂ ਨੀਂਦ ਦੀ ਗੋਲੀ ਦੀ ਜ਼ਰੂਰਤ ਆ ਤੁਸੀਂ ਤਾਂ ਅੱਜ ਰੱਜ ਕੇ ਸੌਂਗੇ ਕੇਜਰੀਵਾਲ ਸਾਹਿਬ ਤੁਹਾਡੀ ਜਿਹੜੀ ਪਾਰਟੀ ਸੀ ਆਮ ਆਦਮੀ ਪਾਰਟੀ ਖਾਰੋ ਆਮ ਆਦਮੀ ਪਾਰਟੀ ਵਾਲੇ ਮੂੰਹ ਮਿੱਠਾ ਕਰੋ ਪੰਜਾਬ ਪੰਜਾਬ ਦੇ ਵਿੱਚ ਵੀ ਤੁਹਾਡੇ ਹਾਲਾਤ 2027 ਦੇ ਵਿੱਚ ਇੰਜ ਹੋਣੇ ਆ ਤੁਹਾਡੀ ਜਿਹੜੀ ਸਰਕਾਰ ਸੀ ਉਹ ਆਈ ਸੀ ਸਿਹਤ ਸਿੱਖਿਆ ਰੁਜ਼ਗਾਰ ਲੈ ਕੇ ਕਹਿੰਦੀ ਸੀ ਸਿਹਤ ਸਿੱਖਿਆ ਰੁਜ਼ਗਾਰ ਚਾਹੀਦੀ ਆ ਫਰੀਦਿੰਗਾ ਸੂਲਤਾਂ ਨਹੀਂ ਚਾਹੀਦੀਆਂ ਐਮਐਲਏਆਂ ਦੇ ਨਾਲ ਗੱਡੀਆਂ ਨਹੀਂ ਚਾਹੀਦੀਆਂ ਜਿਹੋ ਜੀ ਤੁਹਾਡੀ ਸੋਚ ਸੀਗੀ ਆ ਗਾਜਰਪੁਰ ਦੀ ਟਿੱਕੀ ਤੁਸੀਂ ਹੱਕਦਾਰ ਸੀਗੇ ਇਹਦੇ ਪਰ ਅਸਲ ਦੇ ਵਿੱਚ ਜਿੰਨਾ ਤੁਸੀਂ ਝਾੜੂ ਨਾਲ ਸਫਾਇਆ ਕਰਨਾ ਸੀ ਉਹ ਦੋ ਚਾਦੇ ਤੁਸੀਂ ਭਰਾਵੋ ਗੁੱਸਾ ਤੁਹਾਨੂੰ ਲੱਗੂਗਾ ਗੰਦ ਪਾਤਾ ਸੀ ਲੋਕ ਲੋਕਾਂ ਨੂੰ ਜੇਕਰ ਤੁਸੀਂ ਵਾਕਈ ਸੇਤ ਮੁਹਈਆ ਕਰਾਈ ਹੁੰਦੀ ਤਾਂ ਮੈਂ ਸਭ ਤੋਂ ਪਹਿਲਾਂ ਕੇਦਰੀਵਾਲ ਨੂੰ ਇਹ ਕਹਦਾ ਕਿ ਜਿੰਨੀ ਪੰਜਾਬ ਦੇ ਲੋਕਾਂ ਦੀ ਬੱਦਿਸਿਸ ਲੱਗਦੀ ਆ ਉਹ ਨਹੀਂ ਕਿਸੇ ਦੀ ਨਹੀਂ ਲੱਗਦੀ ਤੁਹਾਨੂੰ ਬੱਦਿਸਿਸ ਲੈ ਕੇ ਬੈਗੀ ਜਿਨ੍ਹਾਂ ਦੇ ਪੁੱਤ ਚਿੱਟੇ ਦੇ ਨਾਲ ਖਤਮ ਹੋਏ ਆ ਤੁਹਾਡੀ ਸਰਕਾਰ ਦੇ ਵਿੱਚ ਤੁਹਾਨੂੰ ਬੱਦਿਸਿਸ ਲੈ ਕੇ ਬੈਗੀ ਉਹਨਾਂ ਦੀ ਜਿਨ੍ਹਾਂ ਦੇ ਕੱਲੇ-ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ ਆ ਕਿਉਂਕਿ ਤੁਸੀਂ ਵਾਅਦੇ ਕਰਕੇ ਆਏ ਸੀ ਕੀ ਅਸੀਂ ਪੰਜਾਬ ਦੇ ਪੁੱਤ ਪੰਜਾਬ 'ਚ ਰੱਖਾਂਗੇ ਤੁਹਾਨੂੰ ਬਦਸਿਸ ਲੈ ਕੇ ਬਹਿ ਗਈ ਉਹ ਸਿੱਪੀ ਕੁੜੀ ਖਣੀ ਜਿਹੜੀ ਟੈਂਕੀ ਦੇ ਭੈਣ ਬਣਾਈ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਤੁਸੀਂ ਚਕਾਉਂਦੇ ਰਹੇ ਆ ਪੁਲਿਸ ਕੋਲ ਤੁਹਾਨੂੰ ਬਦਸਿਸ ਸੋਰੀ ਲੱਗੀ ਆ ਤੁਹਾਨੂੰ ਉਹਨਾਂ ਦੀ ਬਦਸਿਸ ਲੱਗੀ ਜਿਹੜੇ ਪੰਜਾਬ 'ਚ ਨੌਜਵਾਨ ਕਟਵਾਏ ਆ ਤੁਹਾਨੂੰ ਬਦਸਿਸ ਉਹਨਾਂ ਦੇ ਪਰਿਵਾਰਾਂ ਦੀ ਲੱਗੀ ਜਿਹੜੇ ਜੇਲਾ 'ਚ ਚਿਕਾਏ ਆ ਤਾਨੂੰ ਬੱਦ ਸੀ ਸੋਨਾ ਦੀ ਲੱਗੀ ਜਿਨ੍ਹਾਂ ਨਾਲ ਧੱਕੇ ਕਰਾਏ ਆ ਤੇ ਆ ਕੱਲ ਪਰਸੋਂ ਦੀ ਬੱਦ ਸੀ ਇਸ ਲੱਗੀ ਤੁਹਾਨੂੰ ਚੰਦ ਭਾਣ ਪਿੰਡ ਦਾ ਜਿਹੜਾ ਚੰਦ ਭਾਣ ਫਰੀਦਕੋਟ ਦਾ ਪਿੰਡ ਉੱਥੋਂ ਦੇ ਮਜ਼ਦੂਰਾਂ ਦੀ ਲੱਗੀ ਆ ਜਿਹੜਾ ਤੁਹਾਡਾ ਐਮ ਐਲ ਏ ਜੈਤੂ ਵਾਲਾ ਧੱਕਾ ਕਰਦਾ ਸੀ ਉਹਨਾਂ ਨਾਲ ਇੱਕ ਤੁਹਾਨੂੰ ਬੱਦ ਸੀ ਸੋਰੀ ਲੱਗੀ ਆ ਜਿਹੜੇ ਇੱਕ ਮੁੰਡੇ ਦੀਆਂ ਇੰਟਰਵਿਊ ਆ ਰਹੀਆਂ ਕਿ ਮੇਰੇ ਚੱਡੇ ਪੜਵਾਏ ਆ ਸੀ ਐਸਟਾਫ ਤੋਂ ਨੰਗੇ ਨੂੰ ਮੈਨੂੰ ਵੀਡੀਓ ਬਣਾਈਆਂ ਤੇ ਅੱਜ ਕੱਲ੍ਹ ਉਹੀ ਮੁੱਖ ਮੰਤਰੀ ਦਾ ਚਾਅ ਬਣਿਆ ਪਿਓ ਹੀ ਇਹਨਾਂ ਦੇ ਐਮਐਲਏ ਆ ਦਾ ਇਹ ਵੱੱਦ ਸਿਸਾ ਲੈ ਕੇ ਬੈਠੀਆਂ ਤੁਸੀਂ ਕਦੇ ਹਾਰਨਾ ਨਹੀਂ ਸੀ ਕਦੇ ਤੁਹਾਡੀ ਸਰਕਾਰ ਹਾਰਨ ਵਾਲੀ ਚੀਜ਼ ਨਹੀਂ ਸੀਗੀ ਇਹ ਹਰੀ ਕਿਉਂ ਆ ਗੱਜਪਟਿਕਣੀ ਕੇਜਰੀਵਾਲ ਸਾਹਿਬ ਮਾਨ ਸਾਹਿਬ ਤੁਸੀਂ ਫਿਰ ਖਾ ਸਕਦੇ ਜੇਕਰ ਨੀਂਦ ਦੀ ਗੋਲੀ ਹੁੰਦੀ ਇਹ ਚ ਜਿਵੇਂ ਤੁਸੀਂ ਸਿਹਤ ਡਿਪਾਰਟਮੈਂਟ ਦੀ ਗੱਲ ਲੈ ਕੇ ਆਏ ਸੀ ਮਜ਼ਦੂਰ ਵਰਗ ਚਾਹੇ ਉਹ ਐਸ்சி ਬੀਸੀ ਜਰਨਲ ਕੋਈ ਹੋਵੇ ਜਿਹੜਾ ਗਰੀਬ ਤਬਕਾ ਉਹ ਬਿਨਾਂ ਇਲਾਜ ਤੋਂ ਮਰਦਾ ਫਿਰਦਾ ਇਲਾਜ ਨੂੰ ਉਹਦੇ ਕੋਲ ਪੈਸੇ ਨਹੀਂ ਹੁੰਦੇ ਜਿਹੜਾ ਤੁਸੀਂ ਆ 100 150 ਕਰੋੜ ਰੁਪਇਆ ਮੱਲਾ ਕਲੀਨਿਕਾਂ ਤੇ ਲਾਇਆ ਸੀ ਤੇ ਬਾਅਦ ਦੇ ਵਿੱਚ ਤੁਸੀਂ ਗੁੰਮਸ਼ੁਦਾ ਹੋ ਗਏ ਉੱਥੋਂ ਅਗਲੇ ਕਹਿੰਦੇ ਆਯੂਸ਼ਮਾ ਬਣਾਓ ਇਹਨੂੰ ਤਾਂ ਤੁਸੀਂ ਕੀ ਕੀਤਾ ਉਹੀ 100 150 ਕਰੋੜ ਰੁਪਇਆ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ ਤੇ ਮਸ਼ੀਨਾਂ ਪੂਰੀਆਂ ਕਰਾ ਦਿੰਦੇ ਤੇ ਪੰਜਾਬ ਦੇ ਲੋਕਾਂ ਨੇ ਥੋੜਾ ਪ੍ਰਚਾਰ ਕਰਨਾ ਸੀ ਤੁਸੀਂ ਆਏ ਸੀ ਸਿੱਖਿਆ ਲੈ ਕੇ ਤੇ ਭਗਵੰਤ ਮਾਨ ਦਾ ਕੰਮ ਕੀ ਸੀ ਐ ਟੇਡਾ ਹੋ ਕੇ ਵੇਖੋ ਜੀ ਡੀਐਸਪੀ ਦੇ ਬੱਚੇ ਡੀਸੀ ਦੇ ਬੱਚੇ ਬਰੋਬਰ ਪੜਦੇ ਉੱਥੇ ਮਜ਼ਦੂਰਾਂ ਦੇ ਬੱਚਿਆਂ ਨਾਲ ਤੇ ਉਹੀ ਹਾਲ ਪੰਜਾਬ ਦੇ ਲੋਕਾਂ ਨੇ ਵੇਖਿਆ ਕਿਤੇ ਸੱਚੀ ਇਹੋ ਜਿਹਾ ਹੋ ਜਾਊਗਾ ਦਿੱਲੀ ਦੇ ਵਿੱਚ ਤਾਂ ਤੁਸੀਂ ਸਕੂਲਾਂ ਦਾ ਜੇਕਰ ਸਿਸਟਮ ਚੰਗਾ ਕਰ ਦਿੰਦੇ ਤੰਦਰਾ ਛਾੜੂ ਪੇਚਾੜੂ ਤਾਂ ਵਿਖਾਈਏ ਖਾ ਲਾ ਖਾ ਲਾ ਖਾ ਲੋ ਖਾ ਲੋ ਮਾਰਾ ਹੀ ਖਾ ਲੋ ਖਾ ਲੋ ਓ ਖਾ ਲੋ ਕੋਈ ਨਹੀਂ ਹਾਰ ਜੇ ਤੁੰਦੀ ਰਹਿੰਦੀ ਐ ਖਾ ਲੋ ਖਾਓ ਕੇਜਰੀ ਵਾਲਦ ਕੇ ਬੋਕਰੇ ਖਾ ਲਾ ਵਾਦਿਆਂ ਤੋਂ ਮੁੱਕਰੀ ਇਰਾਦਿਆਂ ਤੋਂ ਮੁੱਕਰੀ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ ਪੰਜਾਬ ਦੇ ਲੋਕਾਂ ਦੀਆਂ ਨੀਂਦਾਂ ਉਡਾਉਣ ਵਾਲੀ ਇਹ ਨਹੀਂ ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ ਖਾ ਲੋ ਆ ਖਾਲਾ ਕੇਜਰੀਵਾਲ ਦੇ ਬੋਕਰੇ ਮਿੱਠਾ ਖਾ ਲ ਨੀਂਦ ਆ ਜਾਊਗੀ ਪਲੂਸ ਤੇ ਪਹੁੰਗੇ ਸੌਂ ਜੋ ਕੇਜਰੀਵਾਲ ਸਾਹਿਬ ਸੌਂ ਜੋ ਕੋਈ ਬਾਤ ਨਹੀਂ ਹਾਰ ਜਿੱਤੋ ਹੋਤੀ ਰਹਤੀ ਹੈ ਜੇਕਰ ਕੇਜਰੀਵਾਲ ਦੇ ਬੋਕਰੇ काश ਕਿਤੇ ਤੁਸੀਂ ਵਾਕਈ ਸッカ ਸਰਕਾਰੀ ਸਕੂਲਾਂ ਦੇ ਵਿੱਚ ਸਿਪਾਈ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ ਚ ਪਵਾ ਦਿੰਦੇ ਤਾਂ ਤੁਹਾਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ ਸੀ ਕੇਦਰੀ ਵਾਦਕੇ ਬੱਕਰੇ ਮਿੱਠਾ ਖਾਲਾ ਨਹੀਂ ਨਹੀਂ ਮਿੱਠਾ ਖਾਲਾ ਨਹੀਂ ਅੱਜ ਦੀਦਾਰ ਨਹੀਂ ਹੋਣੀ ਜੇ ਰੋਜ਼ਗਾਰ ਦੀ ਗੱਲ ਕਰੀਏ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਪੈਸਾ ਲਾਉਂਦਾ ਪੰਜਾਬ ਤੇ ਕਰਜ਼ੇ ਚੱਕ ਕੇ ਇਸ ਬੋਕਰ ਦੇ ਮਾਲਕ ਨੂੰ ਐਸ਼ ਪ੍ਰਸਤੀ ਨਾ ਕਰਾਉਂਦਾ ਜਿਵੇਂ ਇਹਨੇ ਕਿਹਾ ਸੀ ਕਿ ਸਾਨੂੰ ਸਿਕਿਉਰਟੀ ਨਹੀਂ ਚਾਹੀਦੀਆਂ ਬੰਗਲੇ ਨਹੀਂ ਚਾਹੀਦੇ ਤੇ ਬੰਗਲਿਆਂ ਤੇ ਕਰੋੜਾਂ ਰੁਪਇਆ ਲਾਇਆ ਕੇਜਰੀਵਾਲ ਤੂੰ ਆਪਦੇ ਆ ਤੇ ਤੇ ਮੈਂ ਫੇਰ ਤੋਂ ਕਹਿਣਾ ਕਿ ਤੁਸੀਂ ਗਰੀਬੀ ਨਹੀਂ ਚੱਕ ਸਕੇ ਗਰੀਬੀ ਲਿਆਂਦੀ ਉਲਟਾ ਤੇ ਜੇਕਰ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਰੋਜ਼ਗਾਰ ਦਿੱਤਾ ਹੁੰਦਾ ਜੇਕਰ ਕੇਦਰੀਵਾਲ ਨੇ ਭਗਵੰਤ ਮਾਨ ਤੇ ਮੱਲ ਨਾ ਮਾਰੀ ਹੁੰਦੀ ਤਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਗਰੀਬਾਂ ਦਾ ਸਾਥ ਦਿੱਤਾ ਹੁੰਦਾ ਮਜ਼ਦੂਰਾਂ ਨੂੰ ਤੁਸੀਂ ਡੈਸਟਬਿਨ ਚ ਪਾਤਾ ਵੋਟਾਂ ਲੈ ਕੇ ਕਸਾਨਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਚਿੰਗਮ ਤਰਨ ਚੱਬ ਕੇ ਸਿਰਤਾ ਦੁਕਾਨਦਾਰਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਪਾਸੇ ਸਿਰਤਾ ਤੇ ਤਗੜੇ ਬਿਜ਼ਨਸਮੈਨਾਂ ਦੀਆਂ ਬੋਲੀਆਂ ਬੋਲਣ ਲੱਗ ਗਏ ਤਾਂ ਤੁਹਾਡੇ ਹਾਲਾ ਨਹੀਂ ਉਹਨੇ ਸिखਾ ਲਾਣੀ ਬੱਕਰੇ ਖਾਲਾ ਮਿੱਠਾ ਖਾਲਾ ਨਹੀਂ ਇਹ ਗਾਜਰ ਪਾ ਦੁੱਧ ਤੇ ਗਾਜਰਾਂ ਦਾ ਖਾਲਾ ਝਾੜੂ ਵਾਲਿਆਂ ਨੇ ਹੁਣ ਕਿੱਥੇ ਮਿੱਠਾ ਚੰਗਾ ਲੱਗਣਾ ਇਹਨਾਂ ਤਾਂ ਮਹਾਰਾਜ ਕੌੜੀ ਘੁੱਟ ਪੀਣੀ ਪੈਣੀ ਹੈ ਸਬਰ ਦੀ ਕੌੜੀ ਘੁੱਟ ਗਲਤ ਨਾ ਗਿਣਜੇ ਜੇਕਰ ਰੋਜ਼ਗਾਰ ਵਾਕਈ ਮਿਲਿਆ ਹੁੰਦਾ ਤੇ ਇਹ ਤਿੰਨ ਚੀਜ਼ਾਂ ਤੁਹਾਡੀਆਂ ਸੀ ਮੁੱਖ ਤੁਸੀਂ ਕਰਤੀ ਬਿਜਲੀ ਫ੍ਰੀ ਕਿੰਨਾ ਚਿਰ ਫ੍ਰੀ ਚੱਲੀ ਜਾਊਗੀ ਇੱਕ ਅਜੇ ਵੀ ਉਦਾਹਰਨ ਦੇ ਦਵਾ ਯਾਰ ਤੁਹਾਨੂੰ ਹੁਣ ਮਿੱਠਾ ਤਾਂ ਇਹਨਾਂ ਨੇ ਖਾਣਾ ਨਹੀਂ ਚਲੋ ਚੱਲ ਕੋਈ ਨਹੀਂ ਇਥੇ ਟੂਣਾ ਤਾਂ ਪੈਸੇ ਹੀ ਅਗਲੇ ਨਿਕਣ ਟੂਣਾ ਖਾਈ ਜਾਈ ਭਾਈ ਤੇਰਾ ਦਿਲ ਕਰਦਾ ਆ ਜਾ ਮੰਨ ਲਓ ਆਹ ਰੱਖਤਾ ਅੱਜ ਆ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਦਰਖਤ ਖੜੇ ਆ ਆਪਾਂ ਕਿਸੇ ਨੂੰ ਕਹਿ ਦਗੇ ਵੀ ਤੁਹਾਨੂੰ ਬਾਲਣ ਫਰੀ ਦੇਣਾ ਤਾਂ ਬਾਲਣ ਆਪਣੇ ਕੋਲੇ ਆਹਾ ਇਹ ਬਾਲਣ ਪੜ ਪੜ ਕੇ ਆਪਾਂ ਲੋਕਾਂ ਦੇ ਘਰਾਂ ਚਾਗ ਲਵਾਈ ਜਾਗੇ ਤਾਂ ਕਿੰਨੇ ਕ ਦਿਨ ਚੱਲੂਗੀ ਅੱਗ ਇਹ ਬਹੁਤਾ ਚਿਰ ਨਹੀਂ ਚੱਲਣੀ ਇੱਥੋਂ ਖਤਮ ਹੋ ਜਾਣਾ ਤੇ ਖਾਲੀ ਹੋ ਜਾਣਾ ਇੱਥੋਂ ਦਰਖਤ ਨਹੀਂ ਰਹਿਣਾ ਕੋਈ ਇਹਦੀ ਥਾਂ ਤੇ ਸਾਨੂੰ ਕੀ ਕਰਨਾ ਪਊਗਾ ਦਰਾਖਤ ਲਾਉਣੇ ਵੀ ਪੈਣੇ ਆ ਉਸੇ ਤਰ੍ਹਾਂ ਬਿਜਲੀ ਮੈਹਕਮਾ ਕਿੰਨਾ ਅਚਰ ਮਤਲਬ ਕਿੰਨਾ ਅਚਰ ਫ੍ਰੀ ਚੀਜ਼ਾਂ ਦੇ ਕੇ ਬੱਦ ਸਕਦਾ ਜੇਕਰ ਤੁਸੀਂ ਇਹੀ 5-700 ਰੁਪਇਆ ਹਰ ਘਰ ਨੂੰ ਬਿਜਲੀ ਬਿੱਲ ਲਾਓ ਤਾਂ ਲੋਕ ਵੀ ਫ੍ਰੀ ਦੇ ਵਿੱਚ ਹਰ ਚੀਜ਼ ਖਾਣ ਨੂੰ ਤਿਆਰ ਆ ਲੋਕ 25-2500 ਰੁਪਇਆ ਨਵਾਇਟਰਾਂ ਦੀ ਕਿਸ਼ਤ ਭਰੀ ਜਾਂਦੇ ਆ ਤੇ 5-700 ਰੁਪਇਆ ਬਿਜਲੀ ਬਿੱਲ ਨਹੀਂ ਭਰਦੇ ਤਾਂ ਕਿ ਸਾਡੇ ਕੋਲ 24 ਘੰਟੇ ਬਿਜਲੀ ਰਹੇ ਤੁਸੀਂ ਹਰ ਚੀਜ਼ ਫ੍ਰੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਕੋਈ ਵੈਨਜੂਏਲਾ ਦੇਸ਼ ਦਾ ਸੀਗਾ ਪਤਾ ਨਹੀਂ ਰਾਸ਼ਟਰਪਤੀ ਕੇ ਮਿਨਿਸਟਰ ਉਹ ਜਦੋਂ ਗਿਆ 14 ਚ ਉਹਦੀ ਆਤਮਾ ਤੁਹਾਡੇ ਚ ਆ ਗਈ ਕਿਤੇ ਕਦੇ 2-2000 ਰੁਪਇਆ ਸਾਡੀਆਂ ਔਰਤਾਂ ਨੂੰ ਕਹਿਣਾ ਸਾਡੀਆਂ ਭੈਣਾਂ ਮਾਵਾਂ ਨੂੰ ਤੇ ਅੱਜ ਦੇ ਸਮੇਂ ਚ 1100 ਰੁਪਏ ਨਾਲ ਪੂਰੀ ਨਹੀਂ ਪੈਂਦੀ ਜੇਕਰ ਪੂਰੀ ਪੈਂਦੀ ਆ ਤਾਂ ਝਾੜੂ ਵਾਲਾ ਅੱਜ ਜਿਵੇਂ ਕੇਸਰੀ ਵਾਲਾ ਪੈਨਸ਼ਨ ਆਉਦੀ ਬੰਦ ਕਰਾਵੇ 1000 ਰੁਪਿਆ ਲਵਾਵੇ ਕੱਲੀ ਆਪਦੇ ਘਰ ਵਾਲੀ ਦੀ ਇਹ ਬਾਈ ਜੀ ਸਾਨੂੰ ਸਿਰਫ ਤੇ ਸਿਰਫ ਰੋਡੇ ਲੱਗੇ ਸੀ ਤੇ ਹੁਣ ਇਹ ਨਹੀਂ ਪਤਾ ਕਿ ਉਹ ਕੇਸਰੀ ਵਾਲ ਦਿੱਲੀ ਘਟ ਰਵੇ ਤੇ ਪੰਜਾਬ ਦੇ ਵਿੱਚ ਆ ਕੇ ਨੋਟਾ ਟੰਕੀ ਜਾਦੇ ਕਰੇ ਤੇ ਬਾਕੀ ਚਲੋ ਕੀ ਗੱਲ ਆ ਵੀ ਸਿਰ ਦਾ ਭਾਰ ਪੱਪਾ ਦੇ ਪਹਿਣਾ ਬਾਅਦ ਦੇ ਵਿੱਚ ਆਪੇ ਭਗਵੰਤ ਮਾਨ ਵੇਖੀ ਜਾਊਗਾ ਤਾਂ ਭਾਈ ਸਾਹਿਬ ਤੁਹਾਡੀ ਸਰਕਾਰ ਹੰਕਾਰ ਨੇ ਹਰਾਈ ਆ ਮਾਨ ਨੇ ਹਰਾਈ ਆ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਕਹਿ ਦੇਵਾਂ ਕਿ ਭਾਵੇਂ ਤੁਸੀਂ ਹਰ ਗਏ ਪਰ ਸਾਡੇ ਮੁੱਖ ਮੰਤਰੀ ਨੇ ਤਾਂ ਚਾਪਲੂਸੀ ਤੁਹਾਡੀ ਪੂਰੀ ਕੀਤੀ ਸੀ ਇੱਥੋਂ ਪੰਜਾਬ ਨੂੰ ਛੱਡ ਕੇ ਤੁਹਾਡੇ ਕੋਲ ਫਿਰਦੇ ਰਹੇ ਉਹਨੂੰ 13000 ਪਿੰਡਾਂ ਦਾ ਪੋਰਾ ਫਿਕਰ ਨਹੀਂ ਪਿਆ 3 ਕਰੋੜ ਲੋਕਾਂ ਦਾ ਸਿਰ ਕੁਚਲ ਕੇ ਨੰਨ ਕੇ ਗਿਆ ਉੱਥੇ ਪ੍ਰਚਾਰ ਕਰਦਾ ਰਿਹਾ ਤੇ ਫਿਰ 3 ਕਰੋੜ ਲੋਕਾਂ ਦੀ ਵੱਦ ਸੀ ਸੀ ਵੀ ਤਾਂ ਤਗੜੀ ਹੁੰਦੀ ਆ ਅੱਜ ਹਰ ਕੇ ਬਹਿ ਗਏ ਨਾ ਤੁਸੀਂ ਤਾਂ ਕਹਿੰਦੇ ਹੋ ਸੀ ਕੇਂਦਰੀ ਉਹਨੂੰ ਮੋਦੀ ਨੂੰ ਦੂਰਾ ਜਨਮ ਲੈਣਾ ਪਊਗਾ ਮੈਨੂੰ ਲੱਗਦਾ ਦੂਰਾ ਜਨਮ ਜਿੱਤਣ ਵਾਸਤੇ ਤੁਹਾਨੂੰ ਲੈਣਾ ਪਊਗਾ ਪਾਰਟੀ ਤਾਂ ਬਣੀ ਸੀ ਨੈਸ਼ਨਲ ਲੈਵਲ ਦੀ ਪਰ ਅਫਸੋਸ ਗੱਲ ਇਹ ਆ ਕਿ ਦੋਕ ਸਾਲਾਂ ਦੀ ਪਾਰਟੀ ਰਹਿ ਗਈ ਇਹ ਵੀ ਬਸ ਜਿਵੇਂ ਉਹ ਨਹੀਂ ਲੱਪਣੇ ਗਵਾਚੇ ਲਾਲ ਉਵੇਂ ਕੰਮ ਹੋ ਜਾਣਾ ਪਾਰਟੀ ਦੇ ਚੋਣ ਨਿਸ਼ਾਨ ਯਾਦ ਰਹਿ ਜੂਗਾ ਲੋਕਾਂ ਨੂੰ ਉਹ ਵੀ ਤਾਂ ਲੋਕਾਂ ਦੇ ਘਰਾਂ ਚ ਪਿਆ ਹੁੰਦਾ ਤੇ ਮਿੱਠਾ ਤੁਹਾਨੂੰ ਅੱਜ ਕੱਲ ਚੰਗਾ ਨਹੀਂ ਲੱਗਣਾ ਸੌਝੋ ਅੱਜ ਕੱਲ ਤੁਹਾਨੂੰ ਪਲੂਸ ਕੇ ਪਾਉਣਗੇ ਤੁਹਾਡੇ ਪੀ ਸੌਝੋ ਕੇ ਜਿਹੜਾ ਸੌਝੋ ਮਾਨਸਾਉਂ ਤਾਂ ਨਹੀਂ ਦਾਈ ਜਾਣੀ ਹੈ ਚਲੋ ਕੋਈ ਗੱਲ ਨਹੀਂ ਉਹ ਤਾਂ ਪਹਿਲੇ ਪੰਜਾਬ ਨੂੰ ਸੁਬਾਈ ਬੈਠਾ ਤੇ ਜੇਕਰ ਭਾਈ ਕਿਸੇ ਨੂੰ ਮੇਰੀ ਝਾੜੂ ਵਾਲਿਆਂ ਨੂੰ ਗੱਲ ਗਲਤ ਲੱਗਦੀ ਆ ਲੱਗੀ ਜਾਵੇ ਸਾਡੇ ਦੇਸ਼ ਨੂੰ ਸਿਹਤ ਸਿੱਖਿਆ ਰੋਜ਼ਗਾਰ ਚਾਹੀਦਾ ਫਰੀਦੀਆਂ ਸਹੂਲਤਾਂ ਨਹੀਂ ਚਾਹੀਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਸਗਨ ਸਕੀਮਾਂ ਨਹੀਂ ਚਾਹੀਦੀਆਂ ਨੌਕਰੀਆਂ ਚਾਹੀਦੀਆਂ ਤੁਸੀਂ ਕਦੇ ਆਟਾ ਰਾਛਨ ਦਾਲ ਦੇ ਖਿਲਾਫ ਹੁੰਦੇ ਸੀ ਮਿੱਡੇ ਮੀਰ ਦੇ ਖਿਲਾਫ ਹੁੰਦੇ ਸੀ ਸਾਡੇ ਜਿਹੜੇ ਕਹ ਲੋ ਗਰੀਬ ਲੋਕਾਂ ਨੂੰ ਗੱਲਾਂ ਬਾਤਾਂ ਕਰਾ ਰਹੇ ਆ ਤੁਸੀਂ ਰੋਜ਼ਗਾਰ ਦਿਓ ਘਰ ਘਰ ਨੌਕਰੀ ਦਿਓ ਹਰ ਘਰ ਆਪ ਦੇ ਆਪ ਤੇ ਪਲੇ ਨਾ ਕਿ ਕਿਸੇ ਸਰਕਾਰ ਤੇ ਅੱਜ ਤੁਹਾਡੇ ਐਮ ਐਲ ਏ ਧੱਕੇ ਸ਼ਾਇਆ ਕਰਾਉਂਦੇ ਆ ਹਰਨਾ ਤਾਂ ਤੁਸੀਂ ਪੰਜਾਬ ਚੋਂ ਵੀ ਆ ਇੱਥੇ ਜਿਹੜੀਆਂ ਫਿਰਨਗਾਈਆਂ ਬਣ ਜਾਂਦੀਆਂ ਪਿੰਡਾਂ ਚ ਤਾਂ ਜਿਹੜਾ ਅਮੀਤ ਕੰਪਨੀ ਜਿਹੜੀ ਹੈਗੀ ਆ ਕੋਈ ਉਹਦੇ ਠੇਕੇਦਾਰ ਕੀ ਕਰੀ ਜਾਂਦੇ ਆ ਕ੍ਰੈਸਰ ਚ ਮਿੱਟੀ ਪਾਈ ਜਾ ਰਹੀ ਆ ਟਿੱਬਿਆਂ ਤੋਂ ਪਟ ਪਟ ਕੇ ਤੇ ਨਾ ਤਾਂ ਐਕਸ਼ਨ ਕਾਰਵਾਈ ਕਰ ਦੋ ਤੇ ਧਿਆਨ ਚ ਲਿਆਂਦੀ ਆ ਐਸ ਡੀਓ ਬਚਾਉਣ ਤੇ ਲੱਗਿਆ ਪਿਆ ਜਈ ਬਚਾਉਣ ਤੇ ਲੱਗਿਆ ਪਿਆ ਫਾਜ਼ਿਲਕਾ ਦਾ ਡੀਸੀ ਬੇਪਰਵਾ ਇਹ ਸਿਰਫ ਕਹਿਣ ਦੀਆਂ ਗੱਲਾਂ ਤੁਸੀਂ ਜੋ ਕਰ ਰਹੇ ਆ ਇਹ ਨਾਲੇ ਤੁਸੀਂ ਖੁਦ ਕਹਿੰਦੇ ਹੁੰਦੇ ਸੀ ਨਸ਼ੇ ਤੇ ਵੋਟਾਂ ਨਹੀਂ ਲੈਣੀਆਂ ਤੇ ਸ਼ਰਾਬਾ ਤੁਹਾਡੀਆਂ ਫੜੀਆਂ ਗਈਆਂ ਸੀ ਸ਼ਰਾਬਾ ਤੁਹਾਡੀਆਂ ਫੜੀਆਂ ਗਈਆਂ ਸੀ ਵੀਡੀਓ ਵਿਖਾਉਂਦੇ ਸੀ ਪੰਜਾਬ ਦੀ दारू ਦਿੱਲੀ ਪਈ ਸੀ ਕਹਿੰਦੇ ਤਾਂ ਬੱਦਸੀਸ ਲੱਗੀ ਆ ਸੱਜਣੋ ਜਲੋ ਨਾ ਮਾਰੇ ਮੁੱਕ ਮਾਰਦਾ ਨਾ ਲੱਤ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਟੋੜੀ ਮੱਤ ਮਾਰ ਕੇ ਰੱਖਤੀ ਹੁਣ ਤੇ 2027 ਦੇ ਵਿੱਚ ਸੀਟਾਂ ਨਹੀਂ ਮਿਲਦੀਆਂ ਤੁਹਾਨੂੰ ਪੰਜਾਬ ਚੋਂ ਧੋਖਾ ਕੀਤਾ ਹਲੇ ਵੀ ਪੰਜਾਬ ਦੇ ਬਾਰੇ ਸੋਚੋ ਫਿਰ ਕੀ ਪਤਾ ਪੰਜਾਬ ਤੁਹਾਡੇ ਬਾਰੇ ਸੋਚੇ ਤੇ ਜੇਕਰ ਮੇਰੀ ਗੱਲ ਕਿਸੇ ਵੀਰ ਨੂੰ ਚੰਗੀ ਨਾ ਲੱਗੀ ਹੋਵੇ ਸਿਰ ਨਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨੇ ਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਲੋਕਾਂ ਦੇ ਘਰ ਵੇਖੋ ਡਿੱਗੇ ਪਏ ਆ ਦੋਸਤਾਂ ਜਿਹੜੇ ਕਦੇ ਕਿ ਹਰ ਮੈਂ ਕਿਹਾ ਇੱਕ ਮੁੱਦਾ ਤੁਸੀਂ ਜਿਹੜੇ ਛੇੜੇ ਆ ਵੇਖੋ ਸੇ ਕਿਹਦਾ ਮੁੱਦਾ ਕੀ ਹੱਲ ਕੀਤਾ ਸਿਰਫ ਗੱਲਾਂ ਹੀ ਨਿਕਲਿਆ ਤੁਸੀਂ